ਮੇਰੇ ਪਾਪਾ ਨੇ ਨਾ ਉਹ ਪੇਂਟਿੰਗ ਬਣਾਈ ਹੈ, ਮੈਂ ਤੁਹਾਨੂੰ ਦਿਖਾਨੀ ਆ, ਆ ਜਾਓ। ਆਹ ਦੇਖੋ, ਮੇਰੇ ਪਾਪਾ ਦੀ ਪੇਂਟਿੰਗ ਆ ਬਣਾਈ ਹੋਈ ਹੈ। ਇਹਦੇ ਵਿੱਚ ਹੈਗੇ ਆ ਤਿੰਨ ਸੱਪ ਨੇਗੇ। ਆ ਹੈਗਾ ਜਿਹਦੇ ਸਿਰ ਤੇ ਮੋਦੀ, ਜਿਹਦੇ ਸਿਰ ਤੇ ਬੋਦੀ, ਉਹ ਹੈ ਮੋਦੀ।
ਆ ਕੀ ਹੈ?
ਤੇ ਇਹਨੇ ਇਹਦਾ ਹਲ ਪਕੜਿਆ ਹੋਇਆ ਹੈ ਵੀ ਇਹਨੂੰ ਹਲ ਚਲਾਉਣ ਨਹੀਂ ਦੇਣਾ। ਤੇ ਆ ਹੈਗਾ ਅਮਿਤ ਸ਼ਾਹ, ਜਿਹਨੂੰ ਪੱਗ ਦੀ ਨਹੀਂ ਪਰਵਾਹ, ਉਹ ਹੈ ਅਮਿਤ ਸ਼ਾਹ। ਤੇ ਇਹਨੇ ਮੈਪ ਨੂੰ ਫਾੜ ਕੇ ਨਿਕਲਿਆ ਹੋਇਆ ਵੀ ਇਹਨੇ ਕਿਸੇ ਨੂੰ ਖਾਣਾ ਨਹੀਂ ਖਾਣ ਦੇਣਾ। ਤੇ ਆ ਹੈਗਾ ਅੰਬਾਨੀ, ਜਿਹਦੇ ਸਿਰ ਤੇ ਗਾਨੀ, ਉਹ ਹੈ ਅੰਬਾਨੀ। ਤੇ ਇਹਨੇ ਇਹਦਾ ਫੈਰ ਫੜਿਆ ਹੋਇਆ ਵੀ ਇਹਨੂੰ ਭੱਜਣ ਨਹੀਂ ਦੇਣਾ। ਤੇ ਜਿਹੜਾ ਕਿਸਾਨ ਹੈ ਉਹ ਡਟਿਆ ਖੜਾ ਹੈ ਵੀ ਮੈਂ ਇੱਥੇ ਹੀ ਡਟਿਆ ਖੜੂੰਗਾ। ਤੇ ਜਿਹੜਾ ਪੰਜਾਬ ਤੇ ਕਸ਼ਮੀਰ ਹੈ ਉਹ ਬਚਿਆ ਹੋਇਆ ਹੈ। ਤੇ ਜਿਹੜਾ ਆਹ ਸਾਰਾ ਕਾਲਾ ਮੈਪ ਹੈ, ਇਹ ਸਾਰਾ ਇਹਨਾਂ ਤਿੰਨਾਂ ਨੇ ਕਾਲਾ ਕਰਤਾ।
ਮਤਲਬ ਪੂਰਾ ਇੰਡੀਆ ਕਾਲਾ ਕਰਤਾ?
ਪੂਰਾ ਇੰਡੀਆ ਕਾਲਾ ਕਰਤਾ ਤੇ ਪੰਜਾਬ ਤੇ ਜੰਮੂ ਕਸ਼ਮੀਰ ਬਚਿਆ ਹੋਇਆ ਬਸ।